DOSANJH Kalan ਜੋ ਲਵਪ੍ਰੀਤ ਕੌਰ ਲੀਵਰ ਦੀ ਜਿਹੜੀ ਪੇਸ਼ੈਂਟ ਸੀਗੀ, ਉਹਦੀ ਹਾਲਤ ਜਿਹੜੀ ਜ਼ਿਆਦਾ ਖਰਾਬ ਆ ਤੇ ਹੁਣ ਉਹਦੇ ਪੇਰੈਂਟਸ ਜਿਹੜੇ ਉਹਨੂੰ ਚੰਡੀਗੜ੍ਹ ਲੈ ਕੇ ਜਾ ਰਹੇ ਆ। ਸੋ ਤਸਵੀਰਾਂ ਦੇਖ ਸਕਦੇ ਸਿੱਧੀਆਂ। ਹੁਣ ਬਾਰਿਸ਼ ਦਾ ਵੀ ਮੌਸਮ, ਅੱਜ ਬਾਰਿਸ਼ ਵੀ ਹੋ ਰਹੀ ਹੈ ਤੇ ਬੇਟੀ ਨੂੰ ਇਲਾਜ ਵਾਸਤੇ ਲਿਜਾਣ ਵਾਸਤੇ ਪੇਰੈਂਟਸ ਤਿਆਰ ਹੈ ਤੇ ਬੱਚੀ ਨੂੰ ਲੈ ਕੇ। ਅੱਜ ਬਾਰਿਸ਼ ਵੀ ਹੋ ਰਹੀ ਹੈ ਤੇ ਹਾਲਤ ਵੀ ਜਿਹੜੀ ਬੱਚੀ ਦੀ ਉਹ ਜ਼ਿਆਦਾ ਖਰਾਬ ਹੈ, ਇਸ ਕਰਕੇ ਅੱਜ ਹਸਪੀਟਲ ਦਾਖਲ ਕਰਾਉਣ ਵਾਸਤੇ ਲੈ ਕੇ ਚੱਲੇ ਆ। ਸਾਡੇ ਸੋਨੂ ਵੀਰ ਤੇ ਉਹਨਾਂ ਦੇ ਪਰਿਵਾਰਕ ਮੈਂਬਰ। ਸੋ ਪ੍ਰਮਾਤਮਾ ਮਿਹਰ ਕਰੇ ਵੀ ਬੱਚੀ ਬਿਲਕੁਲ ਠੀਕ ਠਾਕ ਆਪਰੇਟ ਕਰਾ ਕੇ ਆਪਣੇ ਘਰ ਵਾਪਸ ਆਵੇ। ਸੋ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹੋਏ ਮੂੰਹ ਮਿੱਠਾ ਕਰਾ ਕੇ ਬੱਚੀ ਨੂੰ ਹਸਪੀਟਲ ਨੂੰ ਲੈ ਕੇ ਚੱਲੇ ਆ ਪਰਿਵਾਰ ਪੂਰਾ। ਭਾਵੁਕ ਮਨ ਦੇ ਨਾਲ ਲਵਪ੍ਰੀਤ ਕੌਰ ਨੂੰ। ਰੋਣਾ ਨਹੀਂ ਹੈ ਪੁੱਤ, ਰੋਣਾ ਨਹੀਂ ਹੈਗਾ। ਠੀਕ ਹੋ ਕੇ ਆਉਣਾ ਆਪਾਂ ਇਦਾਂ ਹੀ, ਰੋਣਾ ਨਹੀਂ ਹੈਗਾ ਪੁੱਤ। ਚਲੋ ਚਲੋ, ਬਿਠਾ ਲਓ ਵਿੱਚ। ਭਾਬੀ, ਰੋਣਾ ਨਹੀਂ ਹੈਗਾ, ਸ਼ੁਕਰਾਨਾ ਕਰੋ ਮਹਾਰਾਜ ਦਾ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਬੱਚੀ ਠੀਕ ਠਾਕ ਹੋ ਕੇ ਘਰ ਆਵੇ। ਸੋ ਬਹੁਤ ਹੀ ਭਾਵੁਕ ਤਸਵੀਰਾਂ ਸਾਹਮਣੇ ਆ ਰਹੀਆਂ। ਬੱਚੀ ਨੂੰ ਹੁਣ ਵਿਦਾ ਕਰਨ ਲੱਗੇ ਆ ਇੱਥੋਂ DOSANJH Kalan ਤੋਂ ਚੰਡੀਗੜ੍ਹ ਹਸਪੀਟਲ ਦੇ ਵਿੱਚ, ਜਿੱਥੇ ਇਹਨੂੰ ਅੱਜ ਦਾਖਲ ਕਰਾਇਆ ਜਾਵੇਗਾ ਤੇ ਆਪਰੇਟ ਇਹਦਾ ਹੋਣਾ ਆ। ਸੋ ਪਰਿਵਾਰ ਸੋ ਭਾਵੁਕ ਮਨ ਦੇ ਨਾਲ ਸਾਰਾ ਮੁਹੱਲਾ ਜਿਹੜਾ ਉਹ ਬੱਚੀ ਨੂੰ ਤੋਰ ਰਿਹਾ।
ਵਾਹਿਗੁਰੂ ਮਿਹਰ ਕਰੇ। ਸਾਰਿਆਂ ਦੀਆਂ ਦੁਆਵਾਂ ਇਸ ਬੱਚੀ ਲਈ, ਪੂਰੇ ਪਿੰਡ ਦੀ, ਇਲਾਕੇ ਦੀ, ਜਿਨ੍ਹਾਂ ਜਿਨ੍ਹਾਂ ਵੀ ਦਾਨੀ ਸੱਜਣਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਵੀ ਧੰਨਵਾਦ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਪਰਿਵਾਰ ਨੂੰ ਜ਼ਰੂਰਤ ਵਾ ਸਹਿਯੋਗ ਦੀ, ਕਿਉਂ ਬੱਚੀ ਦੇ ਆਪਰੇਟ ਤੇ ਖਰਚਾ ਬਹੁਤ ਜ਼ਿਆਦਾ ਆਉਣਾ ਹੈ। ਇਸ ਕਰਕੇ ਬੱਚੀ ਦੇ ਵੱਧ ਤੋਂ ਵੱਧ ਜਿਹੜਾ ਆਪਣੀ ਜਿਹੜੀ ਆ ਯੋਗਦਾਨ ਪਾ ਸਕਦੇ ਆ, ਸੰਪਰਕ ਕਰ ਸਕਦੇ ਆ ਸਾਡੇ ਨਾਲ। ਗ੍ਰਾਮ ਪੰਚਾਇਤ DOSANJH ਕਲਾਂ, ਸਰਪੰਚ ਨਿਰਮਲ ਕੁਮਾਰ ਨਵੀ ਤੇ ਨਾਲ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਜਿੰਨੇ ਵੀ ਮੈਂਬਰ ਹੈਗੇ ਆ ਤੇ ਹੋਰ ਸਭਾਵਾਂ ਹੈਗੀਆਂ, ਉਹਨਾਂ ਨਾਲ ਸੰਪਰਕ ਕਰਕੇ ਸੋਨੂੰ ਵੀਰ ਦੇ ਨਾਲ ਉਹਦੇ ਪਰਿਵਾਰ ਦੀ ਜਿਹੜੀ ਮਦਦ ਕੀਤੀ ਜਾ ਸਕਦੀ ਆ। ਸੋ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ ਅਪੀਲ ਵਾ ਕਿ ਇਸ ਪਰਿਵਾਰ ਦੀ ਜਿਹੜੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਤਾਂ ਜੋ ਬੱਚੀ ਆਪਣੇ ਠੀਕ ਹੋ ਕੇ ਪਰਿਵਾਰ ਦੇ ਵਿੱਚ ਘਰ ਪਹੁੰਚੇ। ਸੋ ਹੁਣ ਸੋਨੂੰ ਵੀਰ ਲੈ ਕੇ ਚੱਲਿਆ। ਗੱਲ ਕਰਦੇ ਆ ਸੋਨੂੰ ਵੀਰ ਨਾਲ। ਸਤਿ ਸ਼੍ਰੀ ਅਕਾਲ ਸੋਨੂੰ ਭਰਾ।
ਹਾਂਜੀ।
ਇਹ ਚੱਲੇ ਪਰਿਵਾਰ ਬੱਚੀ ਲੈ ਕੇ, ਕਿਹੜੇ ਹਸਪੀਟਲ ਜਾਣਾ ਮਾੜਾ ਜਿਹਾ ਦੱਸ ਦਿਓ।
ਇਹ ਪੰਜਾਬ ਇੰਸਟੀਚਿਊਟ ਆ ਭਾਜੀ।
ਪੰਜਾਬ ਇੰਸਟੀਚਿਊਟ।
ਲੀਵਰ ਫੇਲ ਹੋ ਗਿਆ ਬਾਈ ਟੋਟਲ।
ਅੱਛਾ, ਟੋਟਲ ਫੇਲ ਹੋ ਗਿਆ। ਚਲੋ ਪ੍ਰਮਾਤਮਾ ਮਿਹਰ ਕਰੇ, ਤੁਸੀਂ ਲੈ ਕੇ ਚੱਲੋ ਬੱਚੀ ਨੂੰ। ਬਾਕੀ ਅਰਦਾਸ ਬੇਨਤੀ ਪ੍ਰਮਾਤਮਾ ਅੱਗੇ ਕਿ ਬੱਚੀ ਠੀਕ ਠਾਕ ਹੋ ਕੇ ਘਰ ਆਵੇ। ਸੋ ਵਾਹਿਗੁਰੂ ਅੱਗੇ ਅਰਦਾਸ ਹੈ। ਹੌਸਲਾ ਰੱਖੋ, ਹੌਸਲਾ, ਕੋਈ ਗੱਲ ਨਹੀਂ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿੰਨੇ ਵੀ ਪਰਿਵਾਰ ਨੇ ਪਹਿਲਾਂ ਵੀ ਮਦਦ ਕੀਤੀ, ਹੁਣ ਵੀ, ਤੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ ਬਾਬਾ ਸਤਿਗੁਰ ਮਹਾਰਾਜ, ਸਾਰੇ ਪਰਿਵਾਰ ਤੇ ਬੱਚੀ ਤੇ ਮਿਹਰ ਭਰਿਆ ਹੱਥ ਰੱਖਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।